ਵਿਧਾਨ ਸਭਾ ਹਲਕਾ ਰਾਏਕੋਟ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜ਼ਮੀਨੀ ਪੱਧਰ ਤੋਂ ਹੋਰ ਮਜ਼ਬੂਤ ਕਰਨ ਲਈ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਲੁਧਿਆਣਾ ਦਿਹਾਤੀ ਪ੍ਰਧਾਨ ਚੰਦ ਸਿੰਘ ਡੱਲਾ ਵੱਲੋਂ ਹਲਕਾ ਇੰਚਾਰਜ ਬਲਵਿੰਦਰ ਸਿੰਘ ਸੰਧੂ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਜਗਜੀਤ ਸਿੰਘ ਤਲਵੰਡੀ ਦੀ ਅਗਵਾਈ ਹੇਠ ਹਲਕਾ ਪੱਧਰੀ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਦੌਰਾਨ ਹਲਕੇ ਦੇ ਸਾਰੇ ਸਰਕਲਾਂ ਦੇ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਦੌਰਾਨ ਪਾਰਟੀ ਨਾਲ ਧੜਕ ਹੋ ਕੇ ਮੁੱਢ ਤੋਂ ਜੁੜੇ ਮਿਹਨਤੀ ਅਤੇ ਵਫਾਦਾਰ ਆਗੂਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਇਸ ਮੌਕੇ ਸਰਕਲ ਰਾਏਕੋਟ ਸ਼ਹਿਰੀ ਤੋਂ ਅਮਨਦੀਪ ਸਿੰਘ ਗਿੱਲ, ਸਰਕਲ ਬੱਸੀਆਂ ਤੋਂ ਬਲਵਿੰਦਰ ਸਿੰਘ ਸੱਤੋਵਾਲ, ਸਰਕਲ ਆਂਡਲੂ ਤੋਂ ਜਥੇਦਾਰ ਗੁਰਮੇਲ ਸਿੰਘ ਆਂਡਲੂ ਅਤੇ ਸਰਕਲ ਪੱਖੋਵਾਲ ਤੋਂ ਸੁਖਰਾਜ ਸਿੰਘ ਨੂੰ ਪ੍ਰਧਾਨ ਲਗਾਇਆ ਗਿਆ। ਮੀਟਿੰਗ ਦੌਰਾਨ ਆਗੂਆਂ ਨੇ ਸਮੂਹ ਅਕਾਲੀ ਵਰਕਰਾਂ ਨੂੰ ਮੇਲਾ ਛਪਾਰ 7 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਵਿਸ਼ਾਲ ਸਿਆਸੀ ਕਾਨਫਰੰਸ ਕਰਨ ਲਈ ਲਾਮਬੰਦ ਕੀਤਾ ਗਿਆ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇੱਕ ਖਾਸ ਰਿਪੋਰਟ।
ਹਾਂਜੀ ਬਾਈ ਜੀ, ਕੀ ਸਮਾਗਮ ਸੀਗਾ ਜੀ ਅੱਜ ਆਪਣੇ ਇੱਥੇ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਵਿਧਾਨ ਸਭਾ ਹਲਕਾ ਰਾਏਕੋਟ ਦੇ ਚੌਂ ਸਰਕਲਾਂ ਦੀ ਜਿਹੜੀ ਪ੍ਰਧਾਨਾਂ ਦੀ ਚੋਣ ਕੀਤੀ ਗਈ ਆ। ਸਭ ਤੋਂ ਪਹਿਲਾਂ ਰਾਏਕੋਟ ਸ਼ਹਿਰ ਦੇ ਸਰਦਾਰ ਅਮਨਦੀਪ ਸਿੰਘ ਗਿੱਲ ਸ਼ਹਿਰੀ ਦੇ ਪ੍ਰਧਾਨ ਬਣਾਏ ਗਏ ਹਨ, ਜੋ ਨਗਰ ਕੌਂਸਲ ਦੇ ਵੀ ਸਾਬਕਾ ਪ੍ਰਧਾਨ ਹਨ ਅਤੇ ਹੁਣੇ-ਹੁਣੇ ਹੀ ਆਂਡਲੂ ਸਰਕਲ ਦੇ ਇੱਥੋਂ ਦੇ ਸਾਬਕਾ ਸਰਪੰਚ ਸਰਦਾਰ ਗੁਰਮੇਲ ਸਿੰਘ ਆਂਡਲੂ ਨੂੰ ਸਰਕਲ ਆਂਡਲੂ ਦਾ ਪ੍ਰਧਾਨ ਥਾਪਿਆ ਗਿਆ ਵਾ। ਇਸੇ ਤਰ੍ਹਾਂ ਸਰਕਲ ਬੱਸੀਆਂ ਦੇ ਸਰਦਾਰ ਬਲਵਿੰਦਰ ਸਿੰਘ ਜੀ ਸੱਤੋਵਾਲ ਨੂੰ ਸਰਬਸੰਮਤੀ ਦੇ ਨਾਲ ਸਾਰੇ ਵਰਕਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਸਰਕਲ ਦਾ ਪ੍ਰਧਾਨ ਥਾਪਿਆ ਗਿਆ ਹੈਗਾ ਤੇ ਸਰਦਾਰ ਸੁਖਰਾਜ ਸਿੰਘ, ਜੋ ਕਿ ਮਹੇਰਨਾ ਕਲਾਂ ਪੱਖੋਵਾਲ ਸਰਕਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਬਣਾਏ ਗਏ ਨੇ। ਇਸ ਮੌਕੇ ਤੇ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਚੰਦ ਸਿੰਘ ਜੀ ਡੱਲਾ, ਜੋ ਪ੍ਰਧਾਨ ਹਨ ਲੁਧਿਆਣਾ ਦਿਹਾਤੀ ਸ਼੍ਰੋਮਣੀ ਅਕਾਲੀ ਦਲ ਦੇ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਸੰਧੂ, ਜੋ ਹਲਕਾ ਇੰਚਾਰਜ ਨੇ ਰਾਏਕੋਟ ਵਿਧਾਨ ਸਭਾ ਹਲਕੇ ਦੇ, ਔਰ ਇਹ ਚੌਂ ਸਰਕਲਾਂ ਦੇ ਵਿੱਚ ਹੀ ਬਹੁਤ ਭਰਵੀਆਂ ਮੀਟਿੰਗਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕੀਤੀਆਂ ਵਾ। ਔਰ 7 ਤਰੀਕ ਨੂੰ ਜੋ ਮਾਲਵੇ ਦਾ ਪ੍ਰਸਿੱਧ ਮੇਲਾ ਛਪਾਰ ਮੇਲਾ, ਉਸ ਵਿੱਚ ਸ਼ਮੂਲੀਅਤ ਕਰਨ ਲਈ ਵੀ ਸਾਰੇ ਵਰਕਰ ਸਾਹਿਬਾਨ ਨੂੰ, ਅਹੁਦੇਦਾਰ ਸਾਹਿਬਾਨ ਨੂੰ, ਸਰਕਲ ਪ੍ਰਧਾਨਾਂ ਨੂੰ ਬੇਨਤੀ ਕੀਤੀ ਗਈ ਆ ਔਰ ਸਾਰਿਆਂ ਨੇ ਬੜਾ ਹਾਂ ਪੱਖੀ ਵਤੀਰਾ ਦਿਖਾਇਆ। ਔਰ 2 ਤਰੀਕ ਨੂੰ ਡਾਕਟਰ ਦਲਜੀਤ ਸਿੰਘ ਚੀਮਾ, ਛਪਾਰ ਵਿਖੇ ਮੀਟਿੰਗ ਕਰਨ ਆ ਰਹੇ, ਉਸ ਵਿੱਚ ਵੀ ਰਾਏਕੋਟ ਵਿਧਾਨ ਸਭਾ ਹਲਕੇ ਦੇ ਸਰਕਲ ਪ੍ਰਧਾਨ, ਅਹੁਦੇਦਾਰ ਸਾਹਿਬਾਨ ਸਾਰੇ ਵੱਡੀ ਗਿਣਤੀ ਵਿੱਚ ਅਸੀਂ ਜਾਵਾਂਗੇ। ਔਰ 7 ਤਰੀਕ ਨੂੰ ਮੇਲੇ ਵਾਲੇ ਦਿਨ ਸਾਡੀਆਂ ਬਹੁਤ ਵੱਡੀਆਂ ਤਿਆਰੀਆਂ ਨੇ ਔਰ ਰਾਏਕੋਟ ਦੀ ਜੋ ਮੰਡੀ ਅਨਾਜ ਮੰਡੀ ਆ, ਉੱਥੋਂ ਅਸੀਂ ਜਾਵਾਂਗੇ। ਔਰ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਦਾ ਵੀ ਜੋ ਸਾਡੀ ਜਿਹੜੀ ਜਥੇਬੰਦੀ ਹੈ ਵਿਧਾਨ ਸਭਾ ਹਲਕੇ ਦੀ, ਉਹਦੀ ਨਵੇਂ ਸਿਰੇ ਚੋਣ ਹੋਈ ਆ। ਜਿਹੜੇ ਵਰਕਰ ਨੇ ਅਕਾਲੀ ਦਲ 'ਚ, ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ 'ਚ ਭਾਰੀ ਉਤਸ਼ਾਹ ਆ। ਮੈਂ ਸਾਰਿਆਂ ਦਾ ਰਿਣੀ ਆ, ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਹਲਕਾ ਰਾਏਕੋਟ ਦੇ ਜੋ ਅਸੀਂ ਸਰਕਲ ਪ੍ਰਧਾਨ ਲਾਉਣੇ ਸੀ, ਉਹ ਅਸੀਂ 4 ਸਰਕਲ ਪ੍ਰਧਾਨ ਨਿਯੁਕਤ ਕੀਤੇ ਆ। ਆਂਡਲੂ ਜ਼ੋਨ ਤੋਂ ਸਰਦਾਰ ਗੁਰਮੇਲ ਸਿੰਘ ਆਂਡਲੂ, ਇਸੇ ਤਰ੍ਹਾਂ ਹੀ ਰਾਏਕੋਟ ਸ਼ਹਿਰੀ ਤੋਂ ਅਮਨਦੀਪ ਸਿੰਘ ਗਿੱਲ, ਬੱਸੀਆਂ ਜ਼ੋਨ ਤੋਂ ਸਰਦਾਰ ਬਲਵਿੰਦਰ ਸਿੰਘ ਸੱਤੋਵਾਲ ਅਤੇ ਪੱਖੋਵਾਲ ਜ਼ੋਨ ਤੋਂ ਸਰਦਾਰ ਸੁਖਰਾਜ ਸਿੰਘ ਮਹੇਰਨ ਕਲਾਂ। ਇਹ 4 ਸਰਕਲ ਪ੍ਰਧਾਨ ਜਿਹੜੇ ਅੱਜ ਉਹ ਲਾਏ ਗਏ ਆ, ਸਰਦਾਰ ਜਗਜੀਤ ਸਿੰਘ ਤਲਵੰਡੀ ਤੇ ਸਰਦਾਰ ਬਲਵਿੰਦਰ ਸਿੰਘ ਸੰਧੂ ਦੇ ਸਹਿਮਤੀ ਨਾਲ। ਸੋ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਸਾਰੇ ਵਰਕਰਾਂ ਨੇ ਆਪੋ ਆਪਣੇ ਸਰਕਲਾਂ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਹਰ ਵਰਕਰ ਨੇ ਦੀ ਭਾਵਨਾ, ਹਰ ਵਰਕਰ ਦੀ ਗੱਲ ਸੁਣ ਕੇ ਇਹ ਸਰਕਲ ਪ੍ਰਧਾਨ ਲਾਏ ਗਏ ਆ। ਸੋ ਮੈਂ ਜਿੱਥੇ ਸਰਕਲ ਪ੍ਰਧਾਨਾਂ ਨੂੰ ਮੈਂ ਵਧਾਈ ਦਿੰਦਾ, ਉੱਥੇ ਮੈਂ ਬੇਨਤੀ ਵੀ ਕੀਤੀ ਆ ਕਿ 2 ਤਰੀਕ ਨੂੰ ਸਾਡੇ ਜੋ ਛਪਾਰ ਦਾ ਮੇਲਾ 7 ਤਰੀਕ ਨੂੰ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਹੋ ਰਹੀ ਆ। ਡਾਕਟਰ ਦਲਜੀਤ ਸਿੰਘ ਚੀਮਾ ਜੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਆ, ਉਹ ਆ ਰਹੇ ਆ। ਛਪਾਰ ਮੇਲਾ ਜਿੱਥੇ ਲੱਗਣਾ, ਕਾਨਫਰੰਸ ਹੋਣੀ ਆ, ਉੱਥੇ ਮੀਟਿੰਗ ਕਰ ਰਹੇ ਆ। ਸੋ ਲੁਧਿਆਣੇ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ, ਸਾਰੇ ਸਾਡੇ ਸਰਕਲ ਪ੍ਰਧਾਨ ਤੇ ਸਾਰੇ ਵਰਕਰ ਜਿਹੜੇ ਸਾਡੇ ਸਰਗਰਮ ਆ ਪਿੰਡਾਂ ਦੇ, ਉਹ ਉੱਥੇ ਪਹੁੰਚ ਰਹੇ। ਬਹੁਤ ਵੱਡਾ ਉੱਥੇ ਵੀ ਇਕੱਠ ਹੋਵੇਗਾ। ਸੋ ਉਸ ਤੋਂ ਬਾਅਦ 7 ਤਰੀਕ ਨੂੰ ਜਿਹੜੀ ਕਾਨਫਰੰਸ ਆ, ਅਸੀਂ ਬਹੁਤ ਭਾਰੀ ਕਾਨਫਰੰਸ ਐਤਕੀ ਕਰ ਰਹੇ ਹਾਂ ਛਪਾਰ ਦੇ ਮੇਲੇ ਤੇ। ਇਹ ਮਾਲਵੇ ਦਾ ਮਸ਼ਹੂਰ ਮੇਲਾ। ਇਸ ਮੇਲੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਗੁਰਚਰਨ ਸਿੰਘ ਟੌਹੜਾ ਬਹੁਤ ਵੱਡੀਆਂ ਕਾਨਫਰੰਸਾਂ ਕਰਦੇ ਰਹੇ ਆ। ਸੋ ਕਾਫੀ ਸਮੇਂ ਤੋਂ ਇਹ ਕਾਨਫਰੰਸ ਬੰਦ ਸੀ, ਪਰ ਐਤਕੀ ਵਰਕਰਾਂ ਬਹੁਤ ਵੱਡਾ ਉਤਸ਼ਾਹ ਵਾ। ਉਸ ਉਤਸ਼ਾਹ ਨੂੰ ਦੇਖਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ 7 ਤਰੀਕ ਨੂੰ ਜਿਹੜੀ ਕਾਨਫਰੰਸ ਰੱਖੀ ਆ, ਉਸ ਕਾਨਫਰੰਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚ ਰਹੀ ਆ। ਸੋ ਵਰਕਰ ਉਹਨਾਂ ਦੇ ਵਿਚਾਰ ਸੁਣਨ ਲਈ, ਵਰਕਰ ਆਉਣ ਵਾਲੇ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਲਈ ਬਹੁਤ ਉਤਾਵਲੇ ਆ ਤੇ ਬਹੁਤ ਵੱਡਾ ਇਕੱਠ ਹੋਵੇਗਾ। ਇਹ ਵਰਕਰਾਂ ਦਾ ਜੋਸ਼ ਆ ਜਿਹੜਾ 7 ਤਰੀਕ ਨੂੰ ਤੁਹਾਨੂੰ ਪਤਾ ਲੱਗੇਗਾ। ਧੰਨਵਾਦ ਜੀ।
ਅੱਜ ਵਿਧਾਨ ਸਭਾ ਹਲਕਾ ਰਾਏਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਖ-ਵੱਖ ਸਰਕਲ ਜ਼ੋਨ ਨੇ ਜਿਹੜੇ ਨੇ, ਜਿਸ ਤਰ੍ਹਾਂ ਸਰਕਲ ਆਂਡਲੂ ਇੱਥੋਂ ਗੁਰਮੇਲ ਸਿੰਘ ਆਂਡਲੂ, ਸਰਕਲ ਪੱਖੋਵਾਲ ਤੋਂ ਸੁਖਰਾਜ ਸਿੰਘ ਮਹੀਰਨਾ, ਸਰਕਲ ਰਾਏਕੋਟ ਤੋਂ ਅਮਨਦੀਪ ਸਿੰਘ ਜੀ ਗਿੱਲ ਸਾਬਕਾ ਪ੍ਰਧਾਨ ਨੇ ਜਿਹੜੇ, ਔਰ ਇਸੇ ਤਰ੍ਹਾਂ ਹਲਕਾ ਬੱਸੀਆਂ ਤੋਂ ਬਲਵਿੰਦਰ ਸਿੰਘ ਜੀ ਸਿੱਤੋਵਾਲ, ਇਹ ਜਿਹੜੇ ਸਾਰੇ ਪ੍ਰਧਾਨ ਨੇ ਅੱਜ ਚੁਣੇ ਗਏ ਨੇ ਇਹ। ਔਰ ਇਹਨਾਂ ਜਿਹੜੇ ਪ੍ਰਧਾਨ ਜਿਹੜੇ ਨੇ ਸਾਰੇ ਅੱਜ ਅਕਾਲੀ ਦਲ ਦੀ ਵਰਕਰਾਂ ਦੇ ਵਿੱਚ ਇੰਨਾ ਜੋਸ਼ ਆ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਤੁਸੀਂ ਆਪ ਹੀ ਦੇਖਿਆ ਕਿ ਹਰ ਨਗਰ ਦੇ ਵਿੱਚ, ਜਿਹੜੇ ਜਿਹੜੇ ਨਗਰ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚੋਂ ਲੋਕਾਂ ਦੇ ਵਿਊ ਲੈ ਕੇ ਇਹਨਾਂ ਪ੍ਰਧਾਨਾਂ ਨੂੰ ਨਿਯੁਕਤੀ ਦਿੱਤੀ ਆ, ਤਾਂ ਉਹ ਸਾਰੇ ਲੋਕਾਂ 'ਚ ਇੰਨਾ ਉਤਸ਼ਾਹ, ਔਰ ਮੈਂ ਉਸ ਗੱਲ ਦਾ ਬਿਆਨ ਨਹੀਂ ਕਰ ਸਕਦਾ, ਅੱਜ ਤੱਕ ਮੈਂ ਇੰਨਾ ਉਤਸ਼ਾਹ ਨਹੀਂ ਦੇਖਿਆ। ਇਸ ਦੇ ਨਾਲ ਹੀ ਜਿਹੜੀ ਕਿ 2 ਤਰੀਕ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਛਪਾਰ ਦਾ ਮੇਲਾ 7 ਤਰੀਕ ਨੂੰ ਆ ਰਿਹਾ, ਉਹਦੀ 2 ਤਰੀਕ ਨੂੰ ਮੀਟਿੰਗ ਆ, ਜਿਹੜੀ ਮੀਟਿੰਗ ਦੀ ਪ੍ਰਧਾਨਗੀ ਦਲਜੀਤ ਸਿੰਘ ਜੀ ਚੀਮਾ, ਜਿਹੜੇ ਕਿ ਸਾਡੇ ਮੁੱਖ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੀ ਅਗਵਾਈ ਥੱਲੇ ਹੋਊਗੀ। ਔਰ ਸਾਡੇ ਰਾਏਕੋਟ ਵਿਧਾਨ ਸਭਾ ਹਲਕੇ ਤੋਂ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ ਤੇ ਸਮੁੱਚੀ ਟੀਮ ਦੁਆਰਾ ਅਸੀਂ ਵੱਧ ਤੋਂ ਵੱਧ ਸੰਗਤ ਲੈ ਕੇ ਉੱਥੇ ਪਹੁੰਚਾਂਗੇ। ਮੇਲੇ ਦੇ ਵਿੱਚ ਰਿਕਾਰਡ ਤੋੜ ਇਕੱਠ ਹੋਏਗਾ।
ਠੀਕ ਹੈ ਜੀ। ਹਾਂਜੀ।
ਹਾਂਜੀ ਪ੍ਰਧਾਨ ਜੀ, ਅੱਜ ਨਾ ਅਕਾਲੀ ਦਲ ਵੱਲੋਂ ਹਲਕਾ ਰਾਏਕੋਟ ਦੇ ਵਿੱਚ ਸਰਕਲ ਪੱਧਰ ਦੀਆਂ ਅਹੁਦੇਦਾਰੀਆਂ ਦਿੱਤੀਆਂ ਗਈਆਂ ਤੁਹਾਨੂੰ। ਇਸ ਅਹੁਦੇਦਾਰੀ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡੀ ਕੀ ਅਗਲੀ ਰਣਨੀਤੀ ਹੋਵੇਗੀ?
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਦਾ ਦਿਸ਼ਾ ਨਿਰਦੇਸ਼ ਹੇਠਾਂ ਸਾਡੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਚੰਨ ਸਿੰਘ ਜੀ ਡੱਲਾ, ਸਾਡਾ ਹਲਕਾ ਇੰਚਾਰਜ ਬਲਵਿੰਦਰ ਸਿੰਘ ਸੰਧੂ, ਮੈਂਬਰ SGPC Jagjit Singh ji Talwandi ਤੇ ਸਮੁੱਚੇ ਹਲਕੇ ਦੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਦੀ ਹਾਜ਼ਰੀ 'ਚ ਅੱਜ ਸਾਰੇ ਸਰਕਲਾਂ ਦੇ ਜਥੇਦਾਰ ਨਿਯੁਕਤ ਕੀਤੇ ਗਏ ਨੇ ਔਰ ਸਰਕਲ ਦੇ ਸਾਰੇ ਹੀ ਸਾਡੇ ਵਰਕਰ ਸਾਹਿਬਾਨਾਂ ਨੇ ਇਹ ਸਹਿਮਤੀ ਜਤਾਈ ਹੈ ਕਿ ਇਸ ਬੰਦੇ ਨੂੰ ਅਸੀਂ ਜਥੇਦਾਰ ਲਾਉਣਾ ਚਾਹੁੰਦੇ ਹਾਂ ਔਰ ਅਸੀਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਤਨੋਂ ਮਨੋਂ ਧਨੋਂ ਜੋ ਪਾਰਟੀ ਦੀ ਸੇਵਾ ਪਿਛਲੇ ਲੰਮੇ ਸਮੇਂ ਤੋਂ ਕਰਦਾ, ਇਸੇ ਤਰ੍ਹਾਂ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਸੇਵਾ ਕਰਦੇ ਰਹਾਂਗੇ ਔਰ ਪਾਰਟੀ ਦਾ ਜੋ ਮੈਸੇਜ ਆ ਉਹ ਹਰ ਵਰਕਰ ਤੱਕ, ਘਰ ਘਰ ਤੱਕ ਪਹੁੰਚਾਵਾਂਗੇ। ਜੋ ਸਮੇਂ ਦੀ ਸਰਕਾਰ ਜੋ ਕਰ ਰਹੀ ਆ, ਅਸੀਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦੇ ਹਾਂ ਕਿ ਆਹ ਜਿਹੜੀ ਭੰਡਾਂ ਦੀ ਸਰਕਾਰ ਹੈ, ਇਹ ਤੋਂ ਬਚ ਕੇ ਰਹੋ। ਇਹ ਸਾਰੇ ਸ਼ੋਸ਼ੇਬਾਜ਼ੀ ਸੋਸ਼ਲ ਮੀਡੀਆ 'ਤੇ ਹੀ ਆ ਤੇ ਤੁਸੀਂ ਸੋਸ਼ਲ ਮੀਡੀਆ ਸ਼੍ਰੋਮਣੀ ਅਕਾਲੀ ਨੂੰ ਕਹਿਣਾ ਕਿ ਯੂਜ਼ ਕਰਿਆ ਕਰੋ, ਜ਼ਰੂਰ ਦੇਖਿਆ ਕਰੋ ਵੀ ਕੀ ਗਲਤ ਕਰਦੇ ਆ ਤੇ ਕੀ ਸਹੀ ਕਰਦੇ ਆ। ਤੇ ਆਉਣ ਵਾਲੀ 7 ਤਰੀਕ ਨੂੰ ਮੇਲਾ ਛਪਾਰ ਬਹੁਤ ਹੀ ਭਾਰੀ, ਜਿਹੜਾ ਪੁਰਾਣੇ ਸਮੇਂ ਤੋਂ ਜਿਹੜਾ ਮੇਲਾ ਛਪਾਰ ਦਾ, ਉਹ ਇਸ ਵਾਰੀ 7 ਤਰੀਕ ਨੂੰ ਲੱਗ ਰਿਹਾ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਆ ਕਿ ਇਕੱਠ ਲੈ ਕੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਪੰਡਾਲ ਦੇ ਵਿੱਚ ਠਾਠਾਂ ਮਾਰਦਾ ਇਕੱਠ ਅਸੀਂ ਰਾਏਕੋਟ ਹਲਕੇ ਤੋਂ ਲੈ ਕੇ ਜਾਵਾਂਗੇ।
ਅੱਛਾ, ਇੱਕ ਜਿਵੇਂ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ ਸਰਕਲ ਪੱਧਰ ਦੀਆਂ, ਤੁਸੀਂ ਇਹਦੇ ਲਈ ਕੋਈ ਰਣਨੀਤੀ ਤਿਆਰ ਕੀਤੀ ਗਈ ਹੈ ਵੀ ਜੋ ਪਿਛਲੇ ਸਮੇਂ ਤੋਂ ਕੁਛ ਕੁ ਖੜੋਤ ਜਿਹੀ ਆਈ ਸੀਗੀ ਉਹਨੂੰ ਦੂਰ ਕਰਨ ਤੇ ਲੋਕਾਂ ਨੂੰ ਨਾਲ ਲਾਮਬੰਦ ਕਰਨ ਦੇ ਲਈ?
ਦੇਖੋ ਜੀ, ਖੜੋਤ ਇੱਕ ਲੋਕਾਂ ਦੇ ਵਿੱਚ ਬਦਲਾਅ ਦੀ ਤੇ ਇੱਕ ਝੂਠੀਆਂ ਅਫਵਾਹਾਂ ਫੈਲਾ ਕੇ ਸੋਸ਼ਲ ਮੀਡੀਆ 'ਤੇ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ, ਜੋ ਕਿ ਤੁਹਾਡੇ ਸ਼ਰੇਆਮ ਸਾਹਮਣੇ ਆ ਗਿਆ। ਕੋਈ ਵੀ ਗਲਤੀ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕੀਤੀ, ਉਲਟਾ ਥੋਪੀ ਗਈ ਆ, ਸੋਸ਼ਲ ਮੀਡੀਆ ਤਰ੍ਹਾਂ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਔਰ ਸਾਰੇ ਲੋਕਾਂ ਨੂੰ ਸਮਝ ਆ ਗਈ ਕਿ ਅਸੀਂ ਇਸ ਵਾਰ ਗਲਤ ਸਰਕਾਰ ਚੁਣ ਲਈ ਆ। ਸਾਡੀ ਪੰਜਾਬ ਸਟੇਟ ਨੂੰ 50 ਸਾਲ ਪਿੱਛੇ ਕਰਤਾ ਇਹ ਸਰਕਾਰ ਨੇ। ਔਰ ਸਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ, ਹੈਲੀਕਾਪਟਰਾਂ 'ਤੇ ਹੁਣ ਰਾਸ਼ਨ ਸੁੱਟ ਕੇ, ਕੱਚਾ ਆਟਾ ਸੁੱਟ ਕੇ ਉਹ ਥੱਲੇ ਪਾਣੀ 'ਚ ਡਿੱਗ ਪੈਂਦਾ। ਤੁਸੀਂ ਆਪੇ ਸਾਰੇ ਲੋਕ ਭਲੀ ਭਾਂਤ ਜਾਣਦੇ ਹੋ, ਲੋਕਾਂ ਕੋਲ ਮਾਚਿਸ ਦੀ ਡੱਬੀ ਨਹੀਂ ਹੈ, ਸਿਲੰਡਰ ਨਹੀਂ ਹੈ, ਚੁੱਲ੍ਹਾ ਨਹੀਂ ਹੈ, ਤੁਸੀਂ ਨਾ ਆਟਾ ਕਾਹ ਤੇ ਰੋਟੀ ਪਕਾ ਕੇ ਖਾਣਗੇ? ਇਹ ਇੱਕ ਅਨਾੜੀ ਤੋਂ ਅਨਾੜੀ ਬੰਦੇ ਨੂੰ ਪਤਾ ਤੇ ਸਾਡੀ ਪੰਜਾਬ ਸਰਕਾਰ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਹੈਲੀਕਾਪਟਰ ਤੇ ਲੋਕਾਂ ਨੂੰ ਕੱਚਾ ਆਟਾ ਸਿੱਟਿਆ ਜਾ ਸਕਦਾ। ਔਰ ਜੇ ਤੁਸੀਂ ਦੇਣਾ ਰਾਸ਼ਨ, ਤੁਸੀਂ ਪਾਣੀ ਦਾ ਪ੍ਰਬੰਧ ਕਰੋ। ਇਹ ਮੈਨ ਮੇਡ ਫਲੱਡ ਆ ਕਿ ਨਾ ਕਿ ਕੁਦਰਤੀ ਆਫਤ ਨਹੀਂ ਹੈਗੀ, ਇਹ ਨਾ ਦਿੱਤਾ ਹੋਇਆ ਫਲੱਡ ਆ। ਨਹਿਰਾਂ ਖਾਲੀ ਪਈਆਂ ਨੇ, ਸੂਏ ਖਾਲੀ ਜਾ ਰਹੇ ਨੇ, ਵੱਡੀਆਂ ਨਹਿਰਾਂ ਖਾਲੀ ਜਾ ਰਹੀਆਂ ਨੇ ਸਾਡੇ। ਇਸ ਕਰਕੇ ਜਿਹੜੇ ਮੂਹਰੇ ਪਾਣੀ ਦਾ ਨਿਕਾਸ ਹੈ ਨਹੀਂ ਪ੍ਰੋਪਰ। ਫਾਟਕਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਨਾਲ ਜਮ੍ਹਾਂ ਨਹੀਂ ਸੀ ਕਰਨਾ, ਹੌਲੀ ਹੌਲੀ ਪਾਣੀ ਛੱਡਣਾ ਚਾਹੀਦਾ ਸੀ। ਇਹ ਸਰਕਾਰ ਦੀ ਅਣਦੇਖੀ ਕਾਰਨ ਪੰਜਾਬ 'ਚ ਫਲੱਡ ਆਇਆ ਤੇ ਆਪ ਸੀਐਮ ਸਾਹਿਬ ਹੋਰ ਸਟੇਟਾਂ 'ਚ ਤੁਰੇ ਫਿਰਦੇ ਨੇ ਤੇ ਇੱਥੇ ਪੰਜਾਬ ਦੇ ਲੋਕ ਜਲ ਥਲ ਕੀਤੇ ਪਏ ਨੇ।